ਹਾਂਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ ਬਾਈ, ਅੱਜ ਤੁਹਾਡੇ ਲੈ ਕੇ ਆਏ ਬਾਈ ਆਪਾਂ Straw reaper. ਬਹੁਤ ਸੋਹਣਾ Straw reaper ਲੈ ਕੇ ਆਏ ਹਾਂ ਬਾਈ, ਬਹੁਤ ਸਸਤੇ ਰੇਟ ਦੇ ਵਿੱਚ। ਤੇ ਰੀਪਰ ਦੀ ਤੁਹਾਨੂੰ ਸਾਰੀ ਜਾਣਕਾਰੀ ਦੇਣੀ ਅੱਗੇ ਵੀਡੀਓ ਦੇ ਵਿੱਚ ਬਾਈ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਆਪਣੇ ਚੈਨਲ ਉੱਤੇ ਨਵੇਂ ਹੋ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਤੇ ਹੁਣ ਗੱਲ ਕਰਦੇ ਹਾਂ ਬਾਈ ਜੀ ਰੀਪਰ ਦੇ ਬਾਰੇ ਚ। ਰੀਪਰ ਜਿਹੜਾ ਹੈਗਾ ਬਾਈ, ਵਿਸ਼ਵਕਰਮਾ ਕੰਪਨੀ ਦਾ ਰੀਪਰ ਆ ਬਾਈ ਜੀ ਇਹ। ਤੇ ਕੰਡੀਸ਼ਨ ਚੈੱਕ ਕਰ ਸਕਦੇ ਹੋ ਬਾਈ, ਘਰ ਦੀ ਖੇਤੀ ਤੇ ਚੱਲਿਆ ਹੋਇਆ 2015 ਮਾਡਲ ਦਾ ਰੀਪਰ ਆ ਬਾਈ, Vishavkarma 741। ਸਾਰਾ ਕੁਛ ਓਕੇ ਆ ਬਾਈ ਜੀ, ਫਿੰਗਰਾਂ ਵਗੈਰਾ, ਬੈਲਟਾਂ ਵਗੈਰਾ ਸਾਰਾ ਕੁਛ ਓਕੇ ਆ। ਸਰਵਿਸ ਕਰਾਉਣ ਦੀ ਕੋਈ ਲੋੜ ਨਹੀਂ, ਸਰਵਿਸ ਹੋਈ ਹੋਈ ਆ। ਟਾਇਰਾਂ ਨੂੰ ਮਤਲਬ ਟਾਇਰ ਵੀ ਦੇ ਸਕਦੇ, ਸਾਰਾ ਕੁਛ ਓਕੇ ਆ ਜਮਾਂ ਬਿਲਕੁਲ। ਤੇ ਘਰ ਦੀ ਖੇਤੀ ਚੱਲਿਆ ਹੋਇਆ ਬਾਈ ਜੀ, 2015 ਮਾਡਲ ਹੈਗਾ। ਬਾਕੀ ਕੰਡੀਸ਼ਨ ਆਪਣੇ ਸਾਹਮਣੇ ਪਈ ਆ ਜਮਾਂ, 1 ਰੁਪਇਆ ਕੰਮ ਨਹੀਂ ਭਾਲਦਾ ਬਾਈ ਰੀਪਰ। ਤੇ ਗੱਲ ਕਰੀਏ ਪ੍ਰਾਈਸ ਦੀ ਬਾਈ, ਜੋ ਪ੍ਰਾਈਸ ਬਾਈ ਵੱਲੋਂ ਡਿਮਾਂਡ ਕੀਤੀ ਗਈ ਆ 1,60,000 ਰੁਪਇਆ। ਕੋਈ ਫਿਕਸ ਰੇਟ ਨਹੀਂ ਹੈ, ਮੌਕੇ ਤੇ ਮਾਣ ਤਾਣ ਬਾਈ ਕੀਤਾ ਜਾਊਗਾ। ਤੇ ਸੁਲਤਾਨਪੁਰ ਲੋਧੀ ਏਰੀਆ ਦੇ ਵਿੱਚ ਬਾਈ ਇਹ ਰੀਪਰ ਖੜ੍ਹਿਆ ਹੈਗਾ। ਤੇ ਬਾਕੀ ਬਾਈ ਦੇ ਨੰਬਰ ਬਾਈ ਸਕਰੀਨ ਉੱਤੇ ਚੱਲ ਰਹੇ ਨੇ, ਬਾਈ ਨਾਲ ਸੰਪਰਕ ਕਰਕੇ ਤੁਸੀਂ ਰੀਪਰ ਦੇ ਬਾਰੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋਗੇ। ਜੇ ਤੁਹਾਡੇ ਲਈ ਕੋਈ ਪਸ਼ੂ ਮਸ਼ੀਨਰੀ ਸਾਧਨ, ਕੋਈ ਜ਼ਮੀਨ ਪਲਾਟ ਵਿਕਾਊ ਹੈਗਾ ਬਾਈ, ਤਾਂ ਆਪਾਂ ਨੀਚੇ ਦਿੱਤੇ ਨੰਬਰਾਂ ਤੇ ਫੋਟੋ ਵੀਡੀਓ ਤੁਸੀਂ ਭੇਜ ਸਕਦੇ ਹੋਗੇ। ਆਪਾਂ ਤੁਹਾਡੀ ਵੀ ਐਡ ਆਪਣੇ ਚੈਨਲ ਉੱਤੇ ਲਾਵਾਂਗੇ। ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਆਪਣੇ ਪੇਜ ਨੂੰ ਫੋਲੋ ਜਰੂਰ ਕਰਨਾ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ, ਧੰਨਵਾਦ ਜੀ।